ਪੰਜਾਬ ਭਰ ਦੇ ਵਿੱਚ ਅੱਜ ਬੱਸਾਂ ਦੇ ਜੇ ਡਰਾਈਵਰ ਤੇ ਕੰਡਕਟਰਾਂ ਦੀ ਗੱਲ ਕਰੀਏ, ਕਿਉਂਕਿ ਜਿਹੜੇ ਸਰਕਾਰੀ ਬੱਸਾਂ ਚਲਾਉਂਦੇ ਨੇ, ਚਾਹੇ ਪੰਜਾਬ ਰੋਡਵੇਜ਼ ਜਾਂ ਫਿਰ ਪੀਆਰਟੀਸੀ ਦੀ ਗੱਲ ਕਰੀਏ, ਤਾਂ ਉਹਨਾਂ ਵੱਲੋਂ ਅੱਜ ਰੋਸ ਧਰਨਾ ਜਿਹੜਾ ਦੋ ਘੰਟੇ ਦਾ ਦਿੱਤਾ ਗਿਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੁਰੂ ਨਗਰੀ ਦੇ ਜੋ ਬੱਸ ਸਟੈਂਡ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਪੂਰਨ ਤੌਰ ਦੇ ਉੱਤੇ ਚੱਕਾ ਜਾਮ ਕਹਿ ਸਕਦੇ ਹਾਂ ਕਿ ਜਿਹੜੀ ਸਰਕਾਰੀ ਬੱਸਾਂ ਨੇ ਉਹ ਬੰਦ ਨੇ। ਤਾਂ ਦਸ ਤੋਂ ਬਾਰਾਂ ਵਜੇ ਦਾ ਸਮਾਂ ਜਿਹੜਾ ਇਹਨਾਂ ਵੱਲੋਂ ਨਿਰਧਾਰਿਤ ਕੀਤਾ ਗਿਆ ਸੀਗਾ, ਤਾਂ ਬਾਰਾਂ ਵਜੇ ਤੋਂ ਬਾਅਦ ਜਿਹੜੀ ਇੱਕ ਮੀਟਿੰਗ ਪੰਜਾਬ ਸਰਕਾਰ ਦੇ ਨਾਲ ਕੀਤੀ ਜਾਣੀ ਆ। ਤਾਂ ਰੋਸ ਧਰਨਾ ਲਗਾਉਣ ਦਾ ਮਕਸਦ ਇਹਨਾਂ ਦਾ ਇਹ ਆ ਕਿ ਜੋ ਬੱਸਾਂ ਦੀ ਹਾਲਾਤ ਜੇ ਗੱਲ ਕਰ ਲਈਏ ਤਾਂ ਬਹੁਤ ਹੀ ਮਾੜੇ ਜਿਹੜੇ ਹੋ ਚੁੱਕੇ ਨੇ। ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਹੈਗੀਆਂ, ਇਹਨਾਂ ਦੇ ਜਿਹੜੇ ਰਿਪੇਅਰ ਦੇ ਕੋਈ ਵੀ ਸਾਧਨ ਜਿਹੜਾ ਇਹਨਾਂ ਦੇ ਕੋਲ ਨਹੀਂ ਹੈਗਾ। ਤਾਂ ਇਹ ਮੰਗਾਂ ਨੂੰ ਲੈ ਕੇ ਜੋ ਇਹਨਾਂ ਵੱਲੋਂ ਜਿਹੜੇ ਅੱਜ ਧਰਨੇ ਦਿੱਤੇ ਜਾ ਰਹੇ ਨੇ, ਤਾਂ ਪ੍ਰਸ਼ਾਸਨ ਸਰਕਾਰ ਅੱਗੇ ਖਾਸ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਦੀ ਜਿਹੜੀ ਸੁਣਵਾਈ ਕੀਤੀ ਜਾਵੇ। ਲੇਕਿਨ ਉੱਥੇ ਹੀ ਇਹ ਵੀ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ ਇਹ ਵੀ ਲਿੱਤਾ ਗਿਆ ਕਿ ਕਿਰਾਏ ਦੇ ਉੱਤੇ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹਨਾਂ ਦਾ ਪ੍ਰਯੋਗ ਕੀਤਾ ਜਾਏਗਾ। ਤਾਂ ਜਿਸ ਦੇ ਵਿੱਚ ਕਿ ਜਿਹੜੇ ਇਹ ਜੋ ਮੁਲਾਜ਼ਮ ਹੈਗੇ ਨੇ, ਜਿਹੜੇ ਡਰਾਈਵਰ ਹੈਗੇ ਨੇ ਜਾਂ ਕੰਡਕਟਰ ਹੈਗੇ ਨੇ, ਤਾਂ ਇਹਨਾਂ ਵੱਲੋਂ ਆਪਣੀ ਨੌਕਰੀ ਨੂੰ ਕਹਿ ਸਕਦੇ ਹਾਂ ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹਨਾਂ ਦੀ ਨੌਕਰੀ ਆ ਉਹ ਖਤਰੇ ਦੇ ਵਿੱਚ ਹੈ। ਤਾਂ ਇਹਨਾਂ ਵੱਲੋਂ ਅੱਜ ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਬੱਸਾਂ ਇਸ ਤਰ੍ਹਾਂ ਦੇ ਨਾਲ ਲਗਾ ਕੇ ਪੂਰਨ ਤੌਰ ਦੇ ਉੱਤੇ ਬੱਸ ਸਟੈਂਡ ਜਿਹੜਾ ਬੰਦ ਕੀਤਾ ਗਿਆ, ਚੱਕਾ ਜਾਮ ਕਹਿ ਸਕਦੇ ਹਾਂ ਕੀਤਾ ਗਿਆ ਇਹਨਾਂ ਵੱਲੋਂ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ, ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਇਹਨਾਂ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਗੁਰੂ ਨਗਰੀ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਜਿੱਥੇ ਕਿ ਇਹਨਾਂ ਵੱਲੋਂ ਜਿੱਥੋਂ ਕਿ ਬੱਸਾਂ ਗੁਰੂ ਨਗਰੀ ਦੇ ਬੱਸ ਸਟੈਂਡ ਤੋਂ ਬਾਹਰ ਨੂੰ ਜਾਂਦੀਆਂ ਨੇ, ਤਾਂ ਉਹ ਰੋਡ ਬਿਲਕੁਲ ਹੀ ਬਲੌਕ ਜਿਹੜੀ ਆ ਇਹਨਾਂ ਵੱਲੋਂ ਕਰ ਦਿੱਤੀ ਗਈ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਜਾਣਕਾਰੀ ਦੇ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਇਹਨਾਂ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਗਈਆਂ ਨੇ, ਕਿਉਂਕਿ ਬੱਸਾਂ ਦੇ ਹਾਲਾਤ ਪਿਛਲੇ ਸਮੇਂ ਤੋਂ ਕਾਫੀ ਮਾੜੇ ਜਿਹੜੇ ਹੋ ਚੁੱਕੇ ਨੇ, ਤਾਂ ਉਹਨਾਂ ਦੀ ਰਿਪੇਅਰ ਨੂੰ ਲੈ ਕੇ ਵੱਡੀ ਮੰਗ ਜਿਹੜੀ ਇਹਨਾਂ ਵੱਲੋਂ ਰੱਖੀ ਗਈ ਹੈ, ਕਿਉਂਕਿ ਰਿਪੇਅਰ ਦਾ ਕੋਈ ਵੀ ਸਮਾਨ ਨਹੀਂ ਹੈਗਾ। ਤਾਂ ਉਸ ਚੀਜ਼ ਨੂੰ ਲੈ ਕੇ ਸਰਕਾਰ ਤੱਕ ਗੱਲ ਪਹੁੰਚਾ ਰਹੇ ਨੇ ਆਪਣੀ। ਤਾਂ ਇਸ ਦੇ ਵਿੱਚ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਪ੍ਰਾਈਵੇਟ ਬੱਸਾਂ ਇਹਨਾਂ ਵੱਲੋਂ ਜਿਹੜੀਆਂ ਕਿਰਾਏ ਤੇ ਲਿੱਤੀਆਂ ਜਾਣੀਆਂ, ਤਾਂ ਉਸ ਦੇ ਨਾਲ ਇਹਨਾਂ ਦੀਆਂ ਨੌਕਰੀਆਂ ਨੂੰ ਵੀ ਖਤਰਾ ਹੈਗਾ। ਤਾਂ ਬੀਤੇ ਸਮੇਂ ਦੇ ਵਿੱਚ ਵੀ ਜਦੋਂ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀਗਾ, ਬੰਦ ਕੀਤਾ ਗਿਆ ਸੀਗਾ, ਬੱਸਾਂ ਚਲਾਉਣੀਆਂ ਬੰਦ ਕੀਤੀਆਂ ਗਈਆਂ ਸੀਗੀਆਂ, ਕਿ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਤਾਂ ਹੁਣ ਇਹ ਜੋ ਰਿਪੇਅਰ ਨੂੰ ਲੈ ਕੇ, ਮੇਨਟੇਨੈਂਸ ਨੂੰ ਲੈ ਕੇ ਬੱਸਾਂ ਦੀਆਂ, ਤਾਂ ਇਹ ਚੀਜ਼ਾਂ ਨੂੰ ਲੈ ਕੇ ਅੱਜ ਵੀ ਧਰਨਾ ਫੇਰ ਤੋਂ ਲੱਗਾ। ਤਾਂ ਹੁਣ ਸਰਕਾਰ ਦੀ ਜਿਹੜੀ ਬਾਰਾਂ ਵਜੇ ਤੋਂ ਬਾਅਦ ਮੀਟਿੰਗ ਹੈਗੀ ਆ, ਤਾਂ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਹੁਣ ਸਰਕਾਰ ਜਿਹੜਾ ਹੈ ਕੀ ਫੈਸਲਾ ਲੈਂਦੀ ਆ। ਟਰਾਂਸਪੋਰਟ ਮੰਤਰਾਲੇ ਜਿਹੜੇ ਹੈਗੇ ਨੇ, ਮੰਤਰੀ ਹੈਗੇ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਵੱਲੋਂ ਕੀ ਵੱਡਾ ਫੈਸਲਾ ਲਿੱਤਾ ਜਾਂਦਾ ਹੈ ਜਾਂ ਸੀਐਮ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਕੀ ਫੈਸਲਾ ਲਿੱਤਾ ਜਾਂਦਾ, ਕਿਉਂਕਿ ਬਾਰਾਂ ਵਜੇ ਦੇ ਕਰੀਬ ਜਿਹੜੀ ਆ ਮੀਟਿੰਗ ਹੋਣੀ ਆ ਬਾਰਾਂ ਵਜੇ ਤੋਂ ਬਾਅਦ। ਤਾਂ ਉੱਥੇ ਹੀ ਅੱਜ ਜਿਹੜਾ ਇਹਨਾਂ ਦਾ ਧਰਨਾ ਸੀਗਾ ਦਸ ਤੋਂ ਬਾਰਾਂ ਸੀਗਾ, ਤਾਂ ਮੀਟਿੰਗ ਤੋਂ ਬਾਅਦ ਜੋ ਫੈਸਲਾ ਹੈਗਾ ਉਸ ਤੋਂ ਬਾਅਦ ਇਹਨਾਂ ਵੱਲੋਂ ਫੇਰ ਤੋਂ ਜਿਹੜਾ ਅੱਗੋਂ ਕੀ ਕਾਰਵਾਈ ਇਹਨਾਂ ਵੱਲੋਂ ਪਾਈ ਜਾਣੀ ਆ, ਤਾਂ ਉਹ ਜਿਹੜਾ ਆਪਣਾ ਪ੍ਰੋਗਰਾਮ ਉਲੀਕਿਆ ਜਾਏਗਾ ਇਹਨਾਂ ਵੱਲੋਂ। ਤਾਂ ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਕਿਸ਼ਨ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।